ਹਰਿਆਣੇ ਦੀ ਸਿਆਸਤ 'ਚ ਰੈਲੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ। ਅੱਜ ਇਨੈਲੋ ਵੱਲੋਂ Jind 'ਚ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ। ਚੌਧਰੀ ਦੇਵੀ ਲਾਲ ਦੀ ਜਨਮ ਸ਼ਤਾਬਦੀ ਤੇ ਰੈਲੀ ਕੀਤੀ ਜਾ ਰਹੀ ਹੈ। ਇਨੈਲੋ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਵੱਡੇ ਲੀਡਰ ਇਸ ਰੈਲੀ 'ਚ ਪਹੁੰਚਣਗੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਯੂਪੀ ਦੇ ਵੱਡੇ ਲੀਡਰ ਮੁਲਾਇਮ ਸਿੰਘ ਯਾਦਵ, ਇਸ ਤੋਂ ਇਲਾਵਾ ਨਤੀਸ਼ ਕੁਮਾਰ ਬਿਹਾਰ ਤੋਂ, ਜੋ ਬਿਹਾਰ ਦੇ ਵੱਡੇ ਲੀਡਰ ਨੇਗੇ ਜੇਡੀਯੂ ਦੇ, ਉਹਨਾਂ ਦੇ ਪਹੁੰਚਣ ਦੀ ਵੀ ਉਮੀਦ ਆ। ਸ਼ਰਦ ਯਾਦਵ ਬਾਰੇ ਵੀ ਕਿਹਾ ਜਾ ਰਿਹਾ ਉਹ ਵੀ ਪਹੁੰਚਣਗੇ। ਦਾਅਵਾ ਇਨੈਲੋ ਦੇ ਲੀਡਰਾਂ ਵੱਲੋਂ ਕੀਤਾ ਜਾ ਰਿਹਾ। ਇਹ ਰੈਲੀ ਹੈ ਜਿਹੜੀ Jind ਦੇ ਅੰਦਰ ਰੱਖੀ ਗਈ ਹੈ। Jind ਦਾ ਇੱਕ ਜਿਹੜੀ ਜਾਟ ਲੈਂਡ ਜਿਹੜੀ ਮੰਨੀ ਜਾਂਦੀ ਹੈ ਹਰਿਆਣਾ ਦੇ ਅੰਦਰ, ਜਾਟ ਬੈਲਟ ਆ। ਜਾਟ ਕਿਉਂਕਿ 25% ਵੋਟ ਬੈਂਕ ਆ ਜਿਹੜਾ ਹਰਿਆਣਾ ਦੇ ਅੰਦਰ ਜਾਟ ਆ। ਹਰ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਉਹਨੂੰ ਨਾਲ ਖੜਾ ਕੀਤਾ ਜਾਵੇ। ਅੱਜ ਇਸ ਰੈਲੀ ਦੇ ਅੰਦਰੋਂ ਇੱਕ ਪੈਨ ਹਰਿਆਣਾ ਇੱਕ ਵੱਡਾ ਮੈਸੇਜ ਦੇਣ ਦੀ ਕੋਸ਼ਿਸ਼ ਕਰੇਗੀ ਕਿ ਅਗਰ ਅੱਜ ਕੋਈ ਅਲਟਰਨੇਟਿਵ ਕਾਂਗਰਸ ਦਾ ਹੈਗਾ, ਅਗਰ ਕੋਈ ਬਦਲ ਕਾਂਗਰਸ ਦਾ ਹੈਗਾ ਤਾਂ ਉਹ ਇਨੈਲੋ ਆ। ਇਸੇ ਲਈ ਕੋਸ਼ਿਸ਼ ਇੱਥੋਂ ਇਹ ਕੀਤੀ ਜਾ ਰਹੀ ਆ। ਇਸ ਤੋਂ ਪਹਿਲਾਂ ਕਾਂਗਰਸ ਨੇ ਪਾਣੀਪਤ ਦੇ ਅੰਦਰ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਸੀ, ਉਸੇ ਤਰ੍ਹਾਂ ਦੀ ਇੱਕ ਵੱਡੀ ਰੈਲੀ ਹੈ, ਕਿਉਂਕਿ ਰੈਲੀਆਂ ਦੀ ਇੱਕ ਆਪਣੀ ਸਿਆਸਤ ਹੁੰਦੀ ਹੈ, ਰੈਲੀਆਂ ਦਾ ਇੱਕ ਆਪਣਾ ਤਜਰਬਾ ਹੁੰਦਾ, ਰੈਲੀਆਂ ਦੇ ਜ਼ਰੀਏ ਇੱਕ ਆਪਣਾ ਮੈਸੇਜ ਜਾਂਦਾ ਪੂਰੇ ਪ੍ਰਦੇਸ਼ ਦੇ ਅੰਦਰ। ਇਸੇ ਲਈ ਇਸ ਰੈਲੀ 'ਚੋਂ ਵੀ ਇੱਕ ਮੈਸੇਜ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਇਨੈਲੋ ਕੋਲ ਜਨ ਆਧਾਰ ਆ, ਕਿਸ ਤਰ੍ਹਾਂ ਇਨੈਲੋ ਅੱਜ ਵੀ ਬਦਲ ਆ ਹਰਿਆਣਾ ਦਾ। ਇਹ ਕੋਸ਼ਿਸ਼ ਉਹ ਲੀਡਰਸ਼ਿਪ ਜਿਹੜੀ ਇੱਥੇ ਵੱਡੀ ਲੀਡਰਸ਼ਿਪ ਆਏਗੀ ਉਹ ਵੀ ਕਰੇਗੀ ਔਰ ਇਹ ਵਰਕਰ ਜਿਹੜੇ ਇੱਥੋਂ ਜਾਣਗੇ ਉਹ ਵੀ ਪੂਰੇ ਹਰਿਆਣੇ ਦੇ ਅੰਦਰ ਜਾ ਕੇ ਉਹ ਮੈਸੇਜ ਦੇਣਗੇ। ਇਸ ਲਈ ਇਨੈਲੋ ਵੱਲੋਂ ਅਗਲਾ ਬਦਲ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।